ਚਲੋ ਸਿਆਣੇ ਕਹਿੰਦੇ ਛੱਜ ਤੇ ਬੋਲੇ ਛਾਨਣੀਆਂ ਵੀ ਬੋਲਣ ਲੱਗੀਆਂ ਕਿਤੇ ਪੰਜਾਬ ਆਣ ਕੇ ਕੋਈ ਸਟੇਜ ਲਾ ਦਿੱਤੀਆ ਤੇ ਸਟੇਜ ਤੇ ਆਣ ਕੇ ਬੋਲ ਕੇ ਨਸੀਹਤ ਦੇ ਆਪਣੀਆਂ ਲੱਤਾਂ ਤੇ ਮੂਬਈ ਚੱਲ ਗਿਓ ਤੇ ਫਿਰ ਕਹਿਦੀ ਆ ਕਈ ਕਹਿਦੇ ਨਏ ਭਾਈ ਅਮਰਤਪਾਲ ਸਿੰਘ ਮੈਰੋ ਪੱਜ ਗਿਆ ਇਹ ਇੱਕ ਦਾ ਹੁੰਦਾ ਭਾਈ ਜੇ ਫੜਿਆ ਜਾਂਦਾ ਫਿਰ ਸਾਡੇ ਕਲੇਜੇ ਨੂੰ ਠੰਡ ਪੈ ਜਾਂਦੀ ਜੇ ਫੜਿਆ ਜਾਂਦਾ ਅੰਦਰ ਚਲਿਆ ਜਾਂਦਾ ਫਿਰ ਰੋਟੀ ਸੌਖੀ ਲੰਘ ਜਾਂਦੀ ਸਾਨੂੰ ਆਜੋ ਵਿਚਾਰਾ ਬਾਹਰ ਆ ਹੋ ਸਕਦਾ ਥੋੜਾ ਬਹੁਤਾ ਗੰਦ ਹੋਰ ਹੂੰਈ ਦਵੇ ਇਹ ਗੱਲ ਦਾ ਕੀ ਪਤਾ ਤੇ ਮਹਾਰਾਜ ਕਰ ਐਵੇਂ ਲਾਲਾ ਲਾੜਾ ਨਾ ਕਰਿਆ ਕਰਕੇ ਭੱਜ ਗਿਆ ਭੱਜ ਗਿਆ ਇਹ ਵੀ ਦਾ ਪਿਆ ਜੱਜ ਚੱਲ ਗਿਆ ਤੇ ਚਕਾਰੀ ਮਾਰੀ ਗੱਲ ਇਹ ਵੀ ਮਰਦਾਂ ਵਾਲੀ ਗੱਲ ਹੁੰਦੀ ਕੋਈ ਕੁਝ ਕਰਕੇ ਗਿਆ ਨਾ ਚਿੱਟਾ ਵੇਚ ਕੇ ਤਨੇ ਗਿਆ ਦੁਬਈ ਕੁਰਸੀ ਦੀ ਖਾਤਰ ਲੜ ਗਿਆ ਤਨੇ ਗਿਆਤ ਬਾਈ ਮਾਰਾ ਕੋ ਕਰਮ ਕਰਕੇ ਤਨੇ ਗਿਆ ਦੁਬਈ ਤੀਸੀ ਵਾਲਾ ਬੇਰ ਤੋੜ ਕੇ ਗਿਆ ਜਿਹੜੀ ਬੀਬੀ ਕੰਜੀ ਮੈਂ ਗੰਦ ਪਾਉਣ ਨੂੰ ਨਹੀਂ ਹਟਣਾ ਰਾਣ ਕੇ ਰੱਖ ਦਿੱਤੀ ਅਗਲੇ ਨੇ ਫਿਰ ਹੁਣ ਕਈ ਤਿਲ ਮਲਾਰਾ ਚਲੋ ਸਿਆਣੇ ਕਹਿੰਦੇ ਛੱਜ ਤੇ ਬੋਲੇ ਛਾਨਣੀਆਂ ਵੀ ਬੋਲਣ ਡੀਆਂ ਇੱਕ ਉਹ ਨਕਲੀ ਨਿਹੰਗ ਹਰਜੀਤ ਸਿੰਘ ਰਸੂਲਪੁਰੀ ਆ ਹਰਜੀਸ ਸਿੰਘ ਉਹ ਨਕਲੀ ਆ ਬਾਣਾ ਬੜਾ ਪਵਿੱਤਰ ਹੈ ਉਹ ਕੁੱਤੀਆਂ ਨੂੰ ਭੁੰਕੀ ਜਾਂਦੇ ਆ ਬੈਠਾ ਉਹ ਕਹਿੰਦਾ ਜਿਹੜੀਆਂ ਗੰਦ ਪਾਉਂਦੀਆਂ ਨਾ ਗੰਦ ਉਹਨਾਂ ਨੂੰ ਕੋਈ ਖਤਰਾ ਹੋਵੇ ਤੇ ਮੇਰ ਨਾਲ ਕੰਟੈਕਟ ਕਰਿਆ ਬਿੱਜੂਆਂ ਦੇ ਬਿੱਜੂ ਯਾਰ ਆਂਦਾ ਮੇਰ ਨਾਲ ਕੰਟੈਕਟ ਕਰੋ ਕਿڑی ਵਧੀਆ ਸਲਾਹ ਦੇਂਦਾ ਕੋ ਬੀਬੀ ਪੁੱਟਣ ਦੇ ਉਹਨਾਂ ਨੇ ਖਤਿਆ ਬਾਣਾ ਲਾ ਦੇ ਤੇਰੇ ਵਰਗਾ ਚਵਲ ਬੰਦਾ ਦੁਨੀਆ ਤੇ ਕੋਈ ਨਹੀਂ ਉਹ ਬੀਬੀ ਡਈਏ ਕਪਟਣਾ ਚਲ ਉਹ ਤੇ ਹੈਗਾ ਹੈਗਾ ਆ ਇੱਕ ਹੋਰ ਪਹਿਲੋਂ ਕੌਮ ਦਾ ਖਾਂਦੇ ਰਿਹਾ ਦਲੇਰ ਮਹਿੰਦੀ ਦਾ ਪਰਿਵਾਰ ਉਹਦਾ ਛੋਟਾ ਭਰਾ ਮਿੱਕਾ ਪਰ ਸੋਚਾ ਉਹ ਦੋ ਵੀ ਡਿਆ ਪਕਾਈ ਮਾਰੀ ਆਪਣਾ ਜੀਵਨ ਕਿਹੇ ਕੰਮ ਦਾ ਨਹੀਂ ਆਪਣਾ ਜੀਵਨ ਨਰਕ ਨਾਲੋਂ ਭੜਾ ਹੈ ਤੇ ਨਸੀਹਤਾਂ ਦੇਣ ਦਿਆ ਭਾਈ ਅਮਰਤਪਾਲ ਸਿੰਘ ਮੈਰ ਨੂੰ ਕਿਤੇ ਪੰਜਾਬ ਆਣ ਕੇ ਕੋ ਸਟੇਜ ਲਾ ਮੀਕਿਆ ਤੇ ਸਟੇਜ ਤੇ ਆਣ ਕੇ ਬੋਲ ਕੇ ਨਸੀਹਤ ਦੇ ਆਪਣੀਆਂ ਲਤਾਂ ਤੇ ਮੁਬਈ ਚਲ ਗਿਓ ਤੇ ਫਿਰ ਕਹਿਦੀ ਇਹ ਗੁਰੂ ਕਲਗੀ ਧਰਮਹਾਰਾਜ ਦਾ ਪੰਥ ਹੈ ਇਹਨੂੰ ਛੇੜਨ ਵਾਲਾ ਬੰਦਾ ਕਦੇ ਬਚਿਆ ਨਹੀਂ ਉਹ ਮਾੜਾ ਕੰਮ ਕਰਕੇ ਗਿਆ ਸੀ ਭਾਈ ਅਮਰਤਪਾਲ ਸਿੰਘ ਮੈਰੋ ਕਹਿੰਦਾ ਹੈ ਨਾ ਗੰਦ ਪਾਉਣ ਨੂੰ ਅਟਜੋ ਭਾਈ ਹੁਣ ਮੈਂ ਬੇਨਤੀ ਕਰਦਾ ਉਹਦਾ ਨਾਂ ਸੀ ਕੰਚਨ ਕੁਮਾਰੀ ਉਹਨੇ ਨਾਂ ਰੱਖ ਲਿਆ ਕਮਲ ਕੌਰ ਪੈਣਾ ਕੌਰ ਕਿਉਂ ਰੱਖਿਆ ਭਲਾ ਹੁਣ ਤੁਸੀਂ ਕਹੋਗੇ ਸਾਨੂੰ ਤੇ ਪਤਾ ਨਹੀਂ ਤੁਹਾਨੂੰ ਬਦਨਾਮ ਕਰਨ ਵਾਸਤੇ ਕਿ ਪੰਜਾਬ ਦੀਆਂ ਧੀਆਂ ਪਹਿਣਾ ਇਸ ਤਰ੍ਹਾਂ ਦੀਆਂ ਨਹੀਂ ਉਹ ਹੈ ਤੇ ਕੰਚਨ ਕੁਮਾਰੀ ਹੈ ਨਾ ਰੱਖ ਲਿਆ ਉਹਨੇ ਕੌਰ ਉਹਦਾ ਮਤਲਬ ਸੀ ਪੰਜਾਬ ਦੀਆਂ ਧੀਆਂ ਪਹਿਣਾ ਇਸ ਤਰ੍ਹਾਂ ਦੀਆਂ ਨਹੀਂ ਇਸ ਤਰ੍ਹਾਂ ਦੀਆਂ ਲੇਕਿਨ ਇਸ ਤਰ੍ਹਾਂ ਦੀਆਂ ਨਹੀਂ ਪੰਜਾਬ ਦੀਆਂ ਧੀਆਂ ਪਹਿਣਾ ਇਹ ਜਿੱਥੇ ਜਿੱਥੇ ਕਦੇ ਸਿਰ ਦੇਣਾ ਪਵੇ ਅੱਗੇ ਹੋ ਕੇ ਬੀਬੀ ਹਰਸ਼ਰਨ ਕੌਰ ਵੰਨੂੰ ਸਿਰ ਵੀ ਦਿੰਦੀਆਂ ਨੇ ਇਸ ਤਰ੍ਹਾਂ ਦੀਆਂ ਨਹੀਂ ਜਿਤਰ੍ਹਾਂ ਦੀਆਂ ਬੀਬੀ ਬਣਾ ਰਹੀ ਸੀ ਹਰ ਮੈਂ ਜਝਬਾਤੀ ਹੋ ਕੇ ਬਹੁਤਾ ਇਸ ਪਾਸੇ ਨ ਜਾਵਾਂ ਮੇਰੇ ਵਾਸਤੇ ਭਾਈ ਅਮਰਤਪਾਲ ਸਿੰਘ ਜਿੰਦਾਬਾਦ ਅਤੇ ਜਿੰਦਾਬਾਦ ਰਹਿਣਾ ਜੋ ਕੋ ਮਰਜੀ ਬੋਲੀ ਜਾਵੇ ਮੈਂ ਭਾਈ ਅਮਰਤਪਾਲ ਸਿੰਘ ਦੇ ਹੱਕ ਵਿੱਚ ਅੱਜ ਵੀ ਬੋਲਾਂਗਾ ਕੱਲ ਵੀ ਬੋਲਾਂਗਾ ਜਰੋਂ ਤੱਕ ਕੋ ਚੰਗਾ ਕੰਮ ਕਰੇਗਾ ਮੈਂ ਕੋਈ ਵੀ ਚੰਗਾ ਕੰਮ ਕਰੇ ਸੱਚ ਦਾ ਕੰਮ ਕਰੇ ਉਹਦੇ ਹੱਕ ਵਿੱਚ ਮੈਂ ਬੋਲਾਂਗਾ ਬੇਝਕ ਸਦੇਜਾ ਮੇਰੇ ਕੋ ਰਹਿਣ ਚਾਹ ਨਾ ਰਹਿਣ ਢਾਡੀ ਕਲਾ ਚਾਹੇ ਮੇਰੇ ਕੋਲ ਰਵੇ ਚਾਹ ਨਾ ਰਹੇ ਪਰ ਜਿਹੜਾ ਕੌਮ ਦੀ ਖਾਤਰ ਕੋਈ ਚੰਗਾ ਕੰਮ ਕਰੇਗਾ ਉਦੇ ਹੱਕ ਵਿੱਚ ਡਟ ਕੇ ਪਹਿਰਾ ਦੇਵਾਂਗਾ ਜਿੱਥੇ ਬੋਲਣਾ ਪਿਆ ਉੱਥੇ ਮੈਂ ਹੱਕ ਠੋਕ ਕੇ